ਆਪਦੇ ਘਰੇ ਰੋਟੀ ਪਾਣੀ ਨਹੀਂ ਬਣਾਉਂਦੀਆਂ ਹੈਗੀਆਂ, ਤੁਸੀਂ ਨੌਕਰਾਣੀ ਹੋ ਘਰੇ। ਹਾਂਜੀ, good morning, welcome to our new vlog. ਸਵਾਗਤ ਹੈ ਤੁਹਾਡਾ ਸਾਡੇ YouTube channel ਤੇ, ਮਿਸਟਰ ਐਂਡ ਮਿਸਿਸ Sibia। ਅੱਜ ਦਾ ਵਲੌਗ ਆ ਜਿਹੜਾ, ਆਪਾਂ ਹੈਗੇ ਆ ਘਰੇ, ਅੱਜ ਹੈਗਾ ਸੰਡੇ ਤੇ ਰਿੱਕੀ ਤੇ ਰਿੱਕੀ ਕਹੇਗਾ ਅੱਜ ਮੈਚ ਲੀਕ, ਤੂੰ ਵੀ ਜਾਏਗਾ? ਮਿਲੋ ਸਾਡੇ ਗੁੰਤਾਜ ਨੂੰ। ਗੁੰਤਾਜ ਤੇ ਜੁਝਾਰ ਸਿੰਘ ਬਹੁਤ ਜਲਦੀ ਦੇ ਉੱਠੇ ਹੋਏ ਆ। ਉਧਰ ਜੁਝਾਰ ਦੇਖੋ, ਉਧਰ ਤਾਇਆ ਜੀ ਦੇ ਘਰ ਕੰਨੀ ਕ੍ਰਾਸ ਕਰ ਗਿਆ। ਹਲੇ ਜਸਰਾਜ ਹੋਰੀ ਵੀ ਨਹੀਂ ਉੱਠੇ, ਜੁਝਾਰ ਤੇ ਗੁੰਤਾਜ ਪਹਿਲਾਂ ਹੀ ਉੱਠ ਗਏ ਆ। ਵੈਸੇ ਤਾਂ ਵਧੀਆ ਗੱਲ ਆ ਜੇ ਪਹਿਲਾਂ ਉੱਠਦੇ ਆ, ਇਹਨਾਂ ਦੀ ਆਦਤ ਬਣਦੀ ਆ ਪਹਿਲਾਂ ਉੱਠਣ ਦੀ, ਚੰਗੀ ਗੱਲ ਆ। ਚਲੋ ਆਪਾਂ ਵੀ ਵਧੀਆ ਟਾਈਮ ਨਾਲ ਉੱਠ ਗਏ ਆ। ਅੱਜ ਸੰਡੇ ਆ, ਮੰਮਾ ਨਾਲ ਕੰਮ ਕਰਵਾ ਦਾਂਗੇ। ਪਹਿਲਾਂ ਆਪਾਂ ਆਟਾ ਆਟਾ ਗੁੰਨ ਦਈਏ, ਫਿਰ ਆਪਾਂ ਝਾੜੂ ਪੋਚੇ ਦਾ ਕੰਮ ਕਰ ਦਾਂਗੇ, ਨਾਲੇ ਡਸਟਿੰਗ ਕਰ ਦਾਂਗੇ। ਇੱਧਰ ਦੇਖੋ ਸਾਡਾ ਗੁੰਤਾਜ ਸਵੇਰੇ ਸਵੇਰੇ ਬੋਤਲ ਪਾਣੀ ਨਾਲ ਭਰ ਕੇ ਉਹਦੇ ਨਾਲ ਖੇਡ ਰਿਹਾ ਹੈਗਾ। ਇਹ ਨੋ, ਤੂੰ ਨਹੀਂ ਜਾਣਾ ਮੈਚ ਦੇਖਣ, ਲੀਕ ਦੇਖਣ? ਉਹ ਚੱਕ ਖੜਾਤੀ ਬਈ ਬੋਤਲ ਗੁੰਤਾਜ ਨੇ। ਉਧਰੋਂ ਜੁਝਾਰ ਸਿੰਘ ਜੀ ਕਹਿੰਦੇ ਵੀ ਅਸੀਂ ਕਾਹਤੋਂ ਪਿੱਛੇ ਰਹੀਏ, ਅਸੀਂ ਵੀ ਹਿੱਸਾ ਪਾਉਣਾ ਆ ਕੇ। ਓਏ ਖੁਸ਼ ਹੁੰਦਾ ਨਾ ਇਹ ਚੀਜ਼ ਦੇਖ ਕੇ। ਲਓ ਜੀ, ਖੇਡੋ ਖੇਡੋ। ਲਓ ਵੀ ਹੁਣ ਵਾਰੀ ਆ ਗਈ ਡਸਟਿੰਗ ਦੀ। ਹੁਣ ਆਪਾਂ ਡਸਟਿੰਗ ਕਰ ਦਈਏ, ਠੀਕ ਆ। ਚੱਕ ਲਿਆ ਆਪਾਂ ਡਸਟਿੰਗ ਵਾਲਾ ਕੱਪੜਾ। ਨਾਓ ਆਪਾਂ ਹੋ ਗਏ ਡਿਊਟੀ ਤੇ ਬਈ, ਕਿਉਂਕਿ ਅੱਜ ਮੰਮੀ ਦੀ ਤਬੀਅਤ ਨਹੀਂ ਸੀਗੀ ਸਹੀ ਤੇ ਕੰਮ ਵਾਲੀ ਵਿਚਾਰੀ ਆਪਣੀ ਛੁੱਟੀਆਂ ਤੇ ਆ, ਕਿਉਂਕਿ ਉਹਨੂੰ ਛੁੱਟੀਆਂ ਚਾਹੀਦੀਆਂ ਸੀਗੀਆਂ। ਪਹਿਲਾਂ ਤਾਂ ਆਪਾਂ ਡਾਈਨਿੰਗ ਟੇਬਲ ਸਾਫ਼ ਕਰੀਏ। ਜੁਝਾਰ ਦੀ ਟੀ-ਸ਼ਰਟ ਧੋਣ ਵਾਲੀ ਆ, ਇਹ ਆਪਾਂ ਧੋਣ ਵਾਲੇ ਕੱਪੜਿਆਂ 'ਚ ਸੱਟ ਦਈਏ। ਚਾਦਰ ਵਗੈਰਾ ਸਹੀ ਕਰ ਦਈਏ, ਭਾਂਡੇ ਮਾਂਜਣ ਵਾਲੇ ਆ। ਠੀਕ ਹੈ ਜੀ, ਫਿਰ ਬਾਕੀ ਕੰਮ ਕਰਾਂਗੇ। ਰਸੋਈ ਵੀ ਅੱਜ ਆਪਾਂ ਸਾਫ਼ ਕਰਦੇ ਹਾਂ ਥੋੜ੍ਹੀ ਜਿਹੀ। ਰਸੋਈ ਦੀ ਵੀ ਡਸਟਿੰਗ ਜੀ ਕਰਨ ਵਾਲੀ ਆ ਅੱਜ, ਇਹ ਵੀ ਕਰਦੇ ਹਾਂ ਆਪਾਂ। ਤੇ ਰਾਤ ਕੱਲ੍ਹ ਇੱਕ ਵਾਰੀ ਮੈਨੂੰ ਲੱਗਦਾ ਫੇਰ ਕਹਿਤਾ ਸੀਗਾ, ਕਹਿੰਦੇ ਵੀ ਅਟੈਕ ਆ ਜਿਹੜਾ ਉਹ ਦੁਬਾਰੇ ਕਰਤਾ ਪਾਕਿਸਤਾਨ ਨੇ, ਪਰ ਘਬਰਾਉਣ ਦੀ ਕੋਈ ਗੱਲ ਨਹੀਂ ਹੈਗੀ ਗਾਈਜ਼। ਫੇਕ ਨਿਊਜ਼ ਵੀ ਹੁੰਦੀਆਂ ਨੇ, ਸਾਰਾ ਕੁਝ ਸਹੀ ਆ, ਜੰਗ ਖਤਮ ਹੋ ਗਈ ਆ, ਠੀਕ ਹੈ। ਕੁਝ ਕੁ ਫੇਕ ਨਿਊਜ਼ ਵੀ ਆ ਜਾਂਦੀਆਂ ਨੇ, ਤਾਂ ਧਿਆਨ ਰੱਖੋ ਵੀ ਕਿਹੜੀ ਖਬਰ ਅਸਲੀ ਹੈ ਤੇ ਕਿਹੜੀ ਖਬਰ ਨਕਲੀ ਆ, ਕਿਉਂਕਿ ਲੋਕ ਐਵੇਂ ਵਿਊ ਲੈਣ ਦੇ ਮਾਰੇ ਬਹੁਤ ਕੁਛ ਕਰਦੇ ਆ, ਠੀਕ ਹੈ। ਮੀਡੀਆ ਵਾਲੇ ਵੀ ਪਤਾ ਨਹੀਂ ਕਿਹੜੀ ਗੱਲ ਤੋਂ ਕੀ ਗੱਲ ਬਣਾ ਲੈਂਦੇ ਆ, ਤਾਂ ਤੁਸੀਂ ਧਿਆਨ ਦੇਣਾ, ਠੀਕ ਆ। ਪਰ ਲਾਈਟ ਤਾਂ ਸਾਡੇ ਹੈ ਨਹੀਂ ਗੀ। ਸਾਡੇ ਘੱਟੋ ਘੱਟ ਤੁਸੀਂ ਇਹ ਮੰਨ ਲਓ ਰਾਤ ਨੌ ਵਜੇ ਦੀ ਲਾਈਟ ਭੱਜੀ ਹੋਈ, ਅੱਜ ਸਾਢੇ ਛੇ ਵਜੇ ਆਈ ਆ ਸਵੇਰੇ। ਸਾਰੀ ਰਾਤ ਸਾਨੂੰ ਪਤਾ ਵੀ ਅਸੀਂ ਕਿਵੇਂ ਕੱਢੀ ਆ, ਮੱਛਰਦਾਨੀਆਂ ਲਾ ਕੇ ਮਸਾਂ, ਕਿਉਂਕਿ ਆਪ ਦਾ ਤਾਂ ਬੰਦੇ ਨੂੰ ਸੌਖ ਹੋ ਜਾਂਦੀ ਆ, ਜਵਾਕਾਂ ਦਾ ਬਹੁਤ ਔਖਾ ਹੋ ਜਾਂਦਾ, ਤਾਂ ਕਰਕੇ। ਤੇ ਚਲੋ ਹੁਣ ਆਪਾਂ ਕੰਮ ਧੰਦੇ ਨਿਬੇੜ ਲਈਏ, ਫਿਰ ਤੁਹਾਨੂੰ ਮਿਲਦੇ ਹਾਂ।
ਲਓ ਵੀ, ਜੁਝਾਰ ਸਿੰਘ ਜੀ ਸੌਂ ਗਏ ਨੇ, ਝੂਟੇ ਲੈਂਦੇ ਲੈਂਦੇ ਪੀਂਘ ਤੇ ਸੌਂ ਗਏ ਆ। ਆਪਾਂ ਵੀ ਆਪਦਾ ਕੰਮ ਸਫਾਈ ਦਾ ਸਾਰਾ ਨਿਬੇੜਤਾ। ਡੈਡੀ ਉੱਧਰ ਬੈਠੇ ਨੇ ਰੋਟੀ ਖਾਣ ਵਾਸਤੇ, ਰੋਟੀ ਬਣ ਗਈ ਆ। ਮੰਮੀ ਕਹਿੰਦੀ ਮੈਂ ਰੋਟੀ ਬਣਾ ਲੈਣੀ ਆ ਪੁੱਤ, ਤੂੰ ਝਾੜੂ ਪੋਚੇ ਦਾ ਕਰਦੀ। ਇੱਦਾਂ ਹੀ ਜਿਹੜਾ ਸਾਡਾ ਰਲ ਮਿਲ ਕੇ ਕੰਮ ਆ ਜਿਹੜਾ ਉਹ ਹੋ ਜਾਂਦਾ। ਅੱਜ ਆਪਾਂ ਸ਼ੀਸ਼ਾ ਵੀ ਸਾਫ਼ ਕਰਾਂਗੇ, ਫਿਰ ਆਪਾਂ ਧੋਵਾਂਗੇ ਕੱਪੜੇ। ਇਸ ਤੋਂ ਬਾਅਦ ਹੋਰ ਕੋਈ ਕੰਮ ਨਹੀਂ ਹੈਗਾ। ਅਤੇ ਜੰਗ ਨੂੰ ਲੈ ਕੇ ਵਾਹਵਾ ਖਬਰਾਂ ਆਈ ਜਾਂਦੀਆਂ ਬਈ, ਕੋਈ ਕਹਿੰਦਾ ਗੋਲੀਬਾਰੀ ਬਹੁਤ ਹੋਈ ਆ, ਕੋਈ ਕਹਿੰਦਾ ਲੋਕ ਸ਼ਹੀਦ ਵੀ ਹੋਏ ਆ, ਪਰ ਆਪਾਂ ਕਿਸੇ 'ਤੇ ਯਕੀਨ ਨਹੀਂ ਕਰ ਸਕਦੇ, ਹੈ ਨਾ। ਅਤੇ ਦੇਖਦੇ ਹਾਂ ਚਲੋ ਕੀ ਬਣਦਾ। ਬਾਕੀ ਲਾਈਟ ਦਾ ਕੱਟ ਤਾਂ ਰਿਹਾ ਗਾ। ਵਿੱਚ ਮੈਂ ਕਾਫੀ ਸਟੋਰੀਆਂ ਦੇਖੀਆਂ, ਜਿਵੇਂ ਪਹਿਲਾਂ ਵੀ ਮੈਂ ਤੁਹਾਡੇ ਨਾਲ ਗੱਲ ਕੀਤੀ ਸੀਗੀ, ਕੋਈ ਕਹਿੰਦਾ ਵੀ ਜੰਗ ਨਹੀਂ ਲੱਗੀ ਹੈਗੀ, ਸਾਰਾ ਕੁਝ ਸਹੀ ਹੋ ਗਿਆ, ਕੋਈ ਕਹਿੰਦਾ ਦੁਬਾਰੇ ਬਲੈਕ ਆਊਟ ਹੋ ਗਿਆ। ਕੁਛ ਨਹੀਂ ਕਹਿ ਸਕਦੇ। ਡੈਡੀ ਨੂੰ ਰੋਟੀ ਖਾਣ ਦਿਓ, ਆਪਾਂ ਡੈਡੀ ਤੋਂ ਪੁੱਛਾਂਗੇ, ਡੈਡੀ ਨੂੰ ਜ਼ਿਆਦਾ ਪਤਾ ਹੁੰਦਾ ਹਰ ਇੱਕ ਖਬਰ ਦਾ। ਫਿਰ ਆਪਾਂ ਪੁੱਛਾਂਗੇ ਡੈਡੀ ਤੋਂ। ਡੈਡੀ ਨੇ ਰੋਟੀ ਖਾ ਲਈ ਜਦੋਂ ਨਾ, ਫਿਰ ਡੈਡੀ ਨਾਲ ਗੱਲਬਾਤ ਕਰਾਂਗੇ ਆਪਾਂ ਸਾਰੀ। ਠੀਕ ਹੈ ਗਾਈਸ। ਲਓ ਵੀ ਜੁਝਾਰ ਸਿੰਘ ਜੀ, ਜੁਝਾਰ ਸਿੰਘ ਜੀ ਸਾਡੇ ਸੌਂ ਗਏ, ਉਹਦੇ ਸੁੱਤੇ ਪਏ ਪਏ ਸਾਰੇ ਕੰਮ ਨਿਬੜ ਗਏ ਹਨਾ। ਹੁਣ ਅਸੀਂ ਸਾਰਿਆਂ ਨੇ ਰੋਟੀ ਵੀ ਖਾ ਲਈ, ਰੋਟੀ ਰਹਿ ਗਈ ਦੀਦੀ, ਵੀਰਾ, ਰਿੱਕੀ, ਇਹ ਤਿੰਨੇ ਜਾਣੇ ਰਹਿ ਗਏ। ਇਹ ਤਿੰਨੇ ਲੇਟ ਖਾਂਦੇ ਆ ਰੋਟੀ। ਗੁੰਤਾਜ ਵੀ ਰਹਿ ਗਿਆ, ਚਾਰ ਜਾਣੇ ਰਹਿ ਗਏ। ਕਿਉਂ ਜੁਝਾਰ ਵੀ ਰਹਿ ਗਿਆ, ਪੰਜ ਜਾਣੇ ਰਹਿ ਗਏ ਰੋਟੀ ਖਾਣ ਵਾਲੇ, ਬਾਕੀ ਸਾਰਿਆਂ ਨੇ ਖਾ ਲਈ, ਨਿਬੇੜ ਲਿਆ ਕੰਮ। ਤੇ ਮੰਮੀ ਤੈਨੂੰ ਪਤਾ ਜਿਹੜਾ ਇਹ ਉੱਥੇ ਜੰਮੂ ਕਸ਼ਮੀਰ ਕਹਿੰਦੇ ਗੋਲੀਆਂ ਚੱਲੀਆਂ, ਚੱਲੀਆਂ ਨਹੀਂ ਹੈਗੀਆਂ, ਕੋਈ ਗੋਲੀ ਮਾਰੀ ਨਹੀਂ ਹੋਈ, ਕੋਈ ਫੇਕ ਨਿਊਜ਼ ਫੈਲਾਤੀ। ਕਹਿੰਦੇ ਵੀ ਇੰਨੇ ਮਰ ਗਏ, ਇੰਨੇ ਮਰੇ ਵੀ ਨਹੀਂ ਹੈਗੇ ਕੋਈ। ਜਿਹੜਾ ਕੱਲ੍ਹ ਬਰਨਾਲੇ ਧਮਾਕਾ ਹੋਇਆ ਉਹ ਵੀ ਫੇਕ ਸੀਗਾ, ਕਿਉਂਕਿ ਬਰਨਾਲੇ ਕਹੀ ਗਏ ਨਾ, ਕਿਸੇ ਨੂੰ ਫੋਨ ਲਾਇਆ ਮੰਮੀ, ਵੀਰਪਾਲ ਕੇ ਰਿਸ਼ਤੇਦਾਰਾਂ ਨੂੰ ਵੀਰਪਾਲ ਨੇ ਫੋਨ ਲਾਇਆ ਵੀ ਤੁਹਾਡੇ ਇੱਥੇ ਵੀ ਧਮਾਕਾ ਹੋਇਆ, ਵੀ ਕੀ ਬਣਿਆ ਭੱਦਲ ਵੱਡ, ਕਹਿੰਦੇ ਤੇਰਾਂ ਬੰਦੇ ਮਰ ਗਏ ਲੈ। ਵੀਰਪਾਲ ਕਹਿੰਦੀ ਕਹਿੰਦੀ ਦੀਦੀ ਮੈਂ ਜਦੋਂ ਅਸੀਂ ਗਏ, ਮੈਂ ਤੇ ਰਿੱਕੀ, ਕਹਿੰਦੀ ਦੀਦੀ ਤੇਰਾਂ ਬੰਦੇ ਮਰ ਗਏ। ਇੰਨਾ ਗੱਪ ਮਾਰਦੇ ਆ ਬਈ, ਨਿਊਜ਼ਾਂ ਤੋਂ ਬਚ ਕੇ ਰਿਹਾ ਕਰੋ। ਹੈ ਮੰਮੀ, ਕਿਸੇ ਨੇ ਕਮੈਂਟ ਕੀਤਾ ਵੀ ਤੁਸੀਂ ਆਪਦੀ ਸੱਸ ਨੂੰ ਨੌਕਰਾਣੀ ਬਣਾ ਰੱਖਿਆ
ਮੈਂ ਛੱਡ ਛੱਡ ਹੀ ਹੋਣਾ ਸੀ।
ਹੈਂ?
ਤੇ ਹੁਣ ਛੁਡਾ ਤਾ ਉਹਦਾ ਕੰਮ।
ਨਾ ਮੰਮੀ, ਤੁਸੀਂ ਉਹ ਤਾਂ ਰਾਜੂ ਵੀਰੇ ਵਰਗੇ ਆ, ਤੁਸੀਂ ਆਪਦੀ ਮਰਜ਼ੀ ਨਾਲ ਕਰਦੇ ਹੋ ਕੰਮ।
ਹਾਂ। ਹਾਂ, ਉਹੀ ਤਾਂ ਹੈ, ਮੈਂ ਆਪਦੀ ਮਰਜ਼ੀ ਨਾਲ ਜਿੰਨਾ ਚਿਰ ਮੇਰੇ ਹੱਡ ਪੈਰ ਤੁਰਦੇ ਆ।
ਜਿੰਨਾ ਟਾਈਮ ਤੁਹਾਡੇ ਤੋਂ ਹੋਇਆ ਹੈ ਨਾ, ਹੁਣ ਤੁਹਾਡੇ ਤੋਂ ਹੁੰਦਾ ਨਹੀਂ, ਤੁਸੀਂ ਕਹਿ ਤਾ ਵੀ ਭਾਈ ਮੇਰੇ ਤੋਂ ਹੁੰਦਾ ਨਹੀਂ, ਤੁਸੀਂ ਕਰਿਆ ਕਰੋ, ਹੈ ਨਾ।
ਹਾਂ।
ਐਂ ਦੇਖ ਲਾ ਮੰਮੀ, ਲੋਕ ਐਂ ਗਲਤ ਬੋਲਦੇ, ਬੋਲਣਾ ਚਾਹੀਦਾ ਐਂ ਗਲਤ?
ਕਿਸੇ ਨੂੰ ਕੀ ਮਤਲਬ।
ਉਹ ਮੰਮੀ ਉਹਨਾਂ ਦੇ ਘਰੇ ਆਪ ਨਹੀਂ ਖੁਸ਼ ਹੋਣੇ ਉਹ, ਹਨਾ, ਉਹਦੀ ਸੱਸ ਕੰਮ ਨਹੀਂ ਕਰਦੀ ਕਿ ਨਹੀਂ?
ਹਾਂ।
ਉਹ ਤਾਂ ਔਖੀ ਹੋਣਾ, ਉਹਦੀ ਸੱਸ ਕੰਮ ਨਹੀਂ ਕਰਦੀ ਹੋਣੀ।
ਹੋਰ।
ਕੰਮ ਤਾਂ ਮੰਮੀ ਜੇ ਸੱਸ 'ਚ ਪਹੁੰਚ ਚੱਲ ਕਰ ਲਈ, ਜਿਵੇਂ ਤੁਹਾਡੇ 'ਚ ਜਿੰਨਾ ਟਾਈਮ ਤੁਸੀਂ ਫਿੱਟ ਸੀ ਤੁਸੀਂ ਕਰ ਲਿਆ ਹਨਾ, ਹੁਣ ਤੁਹਾਡੇ ਤੋਂ ਘੱਟ ਹੁੰਦਾ।
ਜਦੋਂ ਨਹੀਂ ਹੁੰਦਾ ਮੈਂ ਕਹਿ ਤਾ ਭਾਈ ਹੁੰਦਾ।
ਹਾਂ, ਕਹਿਤਾ ਵੀ ਭਾਈ ਮੇਰੇ ਤੋਂ ਹੁੰਦਾ ਨਹੀਂ। ਲਓ ਵੀ ਰਿੱਕੀ ਨੂੰ ਆਪਾਂ ਰੋਟੀ ਫੜਾਤੀ। ਮੰਮੀ ਕਹਿੰਦੀ ਭਾਈ ਚਾਹ ਬਣਾ ਲਾ ਘੈਂਟ ਜੀ। ਡੈਡੀ ਡਿਊਟੀ ਤੇ ਸੀ। ਡੈਡੀ ਤੁਸੀਂ ਵੀ ਸੌਂ ਗਏ ਸੀ ਨਾ ਨਾਲ? ਡੈ- ਡੈਡੀ ਤੇ ਯਾਰ ਵਧੀਆ ਉਹ ਮੌਜਾਂ ਨਾਲ ਸੌਂ ਗਏ ਡੈਡੀ ਵੀ ਅੰਦਰ ਦੋਨੇ। ਉਹ ਬਿਨਾਂ ਡਾਈਪਰ ਤੋਂ ਹੀ ਪਿਆ। ਮੰਮੀ ਮੈਂ ਨੱਪ ਦਿੰਦੀ ਹਾਂ, ਕੋਈ ਨਾ ਘੁੱਟ ਦਿੰਨਾ, ਮੈਂ ਚਾਹ ਬਣਾ ਦਿੰਦੀ ਹਾਂ।
ਬਾਹਲਾ ਸਰਵੀ ਗਿਆ।
ਵਿਚਾਰੀ ਮੰਮੀ ਦਾ ਅੱਜ ਸਿਰ ਦੁਖੀ ਜਾਂਦਾ। ਲੋ ਬਈ ਸਾਡੇ ਘੁਣਸਾ ਦੀ ਟੀਮ ਆ ਗਈ, ਅਸੀਂ ਵੇਟ ਕਰ ਰਹੇ ਹਾਂ।
ਨਾਲ ਦੀ ਨਾਲ ਨੈਟ ਖੜ ਗਿਆ।
ਨਾਲ ਦੀ ਨਾਲ ਨੈਟ ਖੜ ਕੇ ਜਦੋਂ ਘੁਣਸਾ ਦੀ ਟੀਮ ਦੀ ਵਾਰੀ ਆਈ। ਅਸੀਂ ਵੇਟ ਕਰ ਰਹੇ ਹਾਂ ਵੀ ਰਿੱਕੀ ਤੇ ਰਾਜੂ ਵੀਰਾ ਕਦੋਂ ਬੈਟਿੰਗ ਕਰਨਗੇ। ਇੱਧਰ ਗੁ- ਜੁਝਾਰ ਵੀ ਆਪਦਾ ਬੈਟ ਚੱਕੀ ਫਿਰਦਾ, ਡੈਡੀ ਵੀ ਮੈਨੂੰ ਜਾਣਾ ਪੈ ਸਕਦਾ ਵੀ ਜੇ ਮੌਕੇ ਤੇ ਫੋਨ ਕਰਤਾ ਵੀ ਇੱਕ ਬੰਦਾ ਘਟਦਾ।
ਉਹ ਡਿੱਗ ਪਏਗਾ, ਦੇਖ।
ਨੈਟ ਹੀ ਖੜ ਗਿਆ।
ਦਾਦਾ ਹੀ ਲਾਉਂਦੇ ਆ ਉਹ, ਦਾਦਾ ਹੀ ਲਾਉਂਦੇ ਆ, ਦਾਦਾ ਹੀ ਲਾਉਂਦੇ। ਇਹ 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 ਮਾਰਿਆ ਪਹਿਲਾਂ ਤਾਂ ਡੈਡੀ।
ਮਾਰ ਓਏ।
ਜਾਓ ਦੇਖੋ,
ਇੱਕ ਵੀ ਆਇਆ ਨਹੀਂ ਆਣਾ ਇੱਕ
ਹਜੇ ਤਾਂ ਡੈਡੀ ਇੱਕ ਵੀ ਨਹੀਂ ਆਇਆ।
ਇਹ ਵੀ ਨਹੀਂ ਆਇਆ। ਬਸ। ਦੋ ਓਵਰ ਤੇਰਾਂ ਰਨ ਚਾਹੀਦੇ ਆ।
ਲੈ ਲੈਣਗੇ ਡੈਡੀ।
ਲੈ
ਲਓ ਬਈ ਰਿੱਕੀ ਤੇ ਕਮਲ। ਇਹ ਕਿਆ ਵਾ, ਚੌਕਾ ਛੱਕਾ ਤਾਂ ਮਿਲੂ ਡੈਡੀ।
ਛਿੱਕਾ ਛਿੱਕਾ ਛਿੱਕਾ।
ਛੱਕਾ ਕੇ ਦੋ ਦੋ ਰਨ ਮਿਲ ਗਏ।
ਦੋ ਰਨ।
ਰਿੱਕੀ
ਇੱਜ਼ਤ ਜੀ ਰੱਖਦੇ
ਆਹੋ ਯਾਰ, ਓ
ਚਾਰ ਰਨ।
ਚਾਰ। ਓ ਵੈਰੀ ਗੁੱਡ ਰਿੱਕੀ, ਇੱਜ਼ਤ ਰੱਖਦੀ ਤੂੰ ਸਾਡੀ। ਚਾਲੀ ਹੋ ਗਏ ਡੈਡੀ, ਸੱਤ ਹੀ ਚਾਹੀਦੇ ਜਿੱਤਣ ਵਾਸਤੇ ਆਪਾਂ ਨੂੰ। ਰਿੱਕੀ ਇੱਕ ਛੱਕਾ ਮਾਰ ਦੇ ਬਸ, ਇੰਨੇ ਚ ਅਸੀਂ ਸੈਟੀਸਫਾਈ ਆ ਕਿ ਨਹੀਂ ਡੈਡੀ? ਨਹੀਂ ਮਾਰਦਾ। ਮੰਮੀ ਨੇ ਬੋਲ ਕਰਤੇ ਡੈਡੀ, ਬੋਲ ਹੀ ਲੰਘ ਗਈ।
ਚੌਕਾ ਤਾਂ ਲਾਤਾ।
ਹੈਂ,
ਚੌਕਾ ਲਾਤਾ।
ਚੌਕਾ ਤਾਂ ਲਾਤਾ।
ਰਨ ਚਾਹੀਦੇ।
ਹੂੰ, ਛੇ ਬਾਲਾਂ ਦੇ ਵਿੱਚ ਸੱਤ ਰਨ ਚਾਹੀਦੇ ਆ ਬਾਈ। ਲੋੜ ਹੀ ਨਹੀਂ ਪੈਣੀ ਮੈਨੂੰ ਲੱਗਦਾ ਡੈਡੀ ਹੋਰ ਤਾਂ, ਜੇ ਇਹ ਨਾ ਆਊਟ ਹੋਏ ਹਨਾ।
ਬਈ ਅੜ ਗਿਆ ਮੈਚ, ਪੰਜ ਬੋਲਾਂ ਰਹਿ ਗਈਆਂ ਤੇ ਰਨ ਚਾਹੀਦੇ ਆ ਸੱਤ। ਦੇਖੀ ਜਾਓ ਕੀ ਬਣਦਾ। ਏ ਕੀ ਬਣਿਆ ਡੈਡੀ?
ਆਊਟ ਹੋ ਗਿਆ।
ਚਾਰ। ਨਾ ਨਾ ਡੈਡੀ, ਮਿਲੇ ਆ ਰਨ ਦੋ। ਚਾਰ ਬੋਲਾਂ ਰਹਿ ਗਈਆਂ, ਪਹਿਲਾਂ ਸੱਤ ਰਨ ਲੈਣੇ ਸੀਗੇ, ਮਿਲੇ ਆ ਦੋ ਰਨ, ਬਿਆਲੀ ਹੋ ਗਏ। ਚਾਰ ਬਾਲਾਂ ਡੈਡੀ, ਪੰਜ ਰਨ ਚਾਹੀਦੇ ਆ ਹੁਣ ਆਪਾਂ ਨੂੰ।
ਇਹ ਤਾਂ ਲੈ ਜਾਂਦੇ।
ਚਲੋ ਬਸ ਚੌਕਾ ਲੱਗ ਜੇ ਇੱਕ। ਏ ਛਿੱਕਾ ਕੇ ਕੀ ਆ? ਛਿੱਕਾ।
ਛੇ ਰਨ।
ਓ ਕਿਆ ਬਾਤ ਹੈ, ਕਿਆ ਬਾਤ ਹੈ।
ਜਿੱਤ ਗਏ।
ਜਿੱਤ ਗਏ, ਜਿੱਤ ਗਏ ਮੰਮੀ, ਕੌਣ ਸਾਲੀ ਟੀਮ ਜਿੱਤ ਗਈ। ਮੈਂ ਤਾਂ ਦੀ ਧੂਰਕੋਟ ਦਾ ਹੁਣ।
ਲਓ ਵੀ ਅੱਜ ਮੈਂ ਬਣ ਗਈ ਡਾਕਟਰ, ਅੱਜ ਮੈਂ ਡਾਕਟਰ ਬਣ ਗਈ। ਅੱਜ ਮੰਮੀ ਦਾ ਮੈਂ ਦੋ ਵਾਰੀ ਬੀਪੀ ਚੈੱਕ ਕੀਤਾ, ਹੁਣ ਫੇਰ ਕਰ ਰਹੀ ਹਾਂ। ਚਲ ਮੰਮੀ ਦੇਖਦੇ ਹਾਂ, ਕੋਈ ਨਾ ਠੀਕ ਹੋ ਜਾਏਗੀ ਮੰਮੀ, ਕੋਈ ਨਾ ਟੈਨਸ਼ਨ ਨਾ ਲਓ।
ਲਓ ਵੀ ਮੰਮੀ ਦੀ ਧੜਕਣ ਵੱਧ ਆ ਥੋੜੀ ਜੀ, ਦਵਾਈ ਦਿੰਨੇ ਆ ਮੰਮੀ ਨੂੰ, ਇੰਜੈਕਸ਼ਨ ਇੰਜੈਕਸ਼ਨ ਟੀਕਾ ਟੂਕਾ ਲਵਾ ਕੇ ਲਾ। ਸਾਜ ਜੀ ਕੀ ਗੱਲ ਹੋ ਗਈ, ਆ ਗਏ ਤੁਸੀਂ? ਨੀਚੇ ਸੀਗਾ, ਤੁਸੀਂ ਲੈ ਕੇ ਆਏ ਸੀਗੇ ਉੱਪਰੋਂ। ਯਾਰੋ ਖੋੜਾ ਤੁਹਾਡਾ ਤਾਂ ਮੋਏ ਮੋਏ ਕਰਾ ਦੇਣਾ ਸੀਗਾ ਓਏ। ਭਾਈ ਜੁਝਾਰ ਨੂੰ ਦਲੀਆ ਬਣਾਉਣੇ ਅੱਜ, ਮੇਰੇ ਵਾਂਗਰ ਫਿਰਦਾ ਦੇਖ ਲਓ ਮੰਮੀ। ਦਾਦੀ ਬਿਮਾਰ ਨੇ ਪੁੱਤ, ਅੱਜ ਦਲੀਆ ਮੰਮਾ ਬਣਾਉਣਗੇ। ਆਜੋ ਅੱਜ ਤੁਹਾਡਾ ਦਲੀਆ ਬਣਾਈਏ ਆਪਾਂ। ਹੈ ਦਲੀਆ ਖਾਊਗਾ ਮੇਰਾ ਪੁੱਤ? ਮੰਮਾ ਮੰਮਾ ਮੰਮਾ। ਲੋ ਬਈ ਜਿਹੜਾ ਦਲੀਆ ਹੈਗਾ ਗਾ ਉਹ ਆਪਾਂ ਬਣਾਇਆ ਹੋਇਆ ਹੈਗਾ ਜੀ ਘਰੇ, ਠੀਕ ਆ। ਘਰ ਵਾਲੀ ਕਣਕ ਭੰਨ ਕੇ ਮੰਮੀ ਨੇ ਉਹ ਦਲੀਆ ਬਣਾਇਆ ਹੋਇਆ ਆ ਦੇਖ ਲਓ ਜੁਝਾਰ ਦੇ ਕੰਮ। ਤੇ ਇਹਦੇ ਵਿੱਚ ਆਪਾਂ ਬਈ ਅੱਧਾ ਕੱਪ ਪਾਉਣਾ ਗਾ ਪਾਣੀ ਦਾ, ਠੀਕ ਹੈ। ਲਓ ਜੀ ਅੱਧਾ ਕੱਪ ਪਾਣੀ ਦੇ ਵਿੱਚ ਦੋ ਚਮਚੇ ਦਲੀਏ ਦੇ ਪਾਵਾਂਗੇ ਆਪਾਂ। ਮੈਂ ਦਲੀਆ ਬਣਾਈ ਜਾਂਦਾ ਤੇਰੇ ਵਾਸਤੇ ਜੁਝਾਰ। ਲਓ ਬਈ ਦੋ ਚਮਚੇ, ਇਹ ਇੱਕ ਆ ਘਰੇ ਬਣਾਇਆ ਹੋਇਆ ਆਪਾਂ ਦਲੀਆ, ਦੋ, ਇੱਕ ਅੱਧਾ ਹੋਰ ਪਾ ਲੈਂਦੇ ਹਾਂ। ਪਾਣੀ ਵਾਧੂ ਪੈ ਗਿਆ ਪੂਰਾ। ਰੁਕ ਜਾਓ ਰੁਕ ਜਾਓ। ਲਓ ਜੀ ਢਾਈ ਕੁ ਚਮਚੇ ਆਪਾਂ ਦਲੀਏ ਦੇ ਪਾ ਲਏ, ਅੱਧਾ ਕੱਪ ਆਪਾਂ ਪਾਣੀ ਦਾ ਪਾ ਲਿਆ ਸੀਗਾ, ਠੀਕ ਹੈ। ਹੁਣ ਇਹਦੇ ਵਿੱਚ ਨਾ ਆਪਾਂ ਸ਼ੱਕਰ ਪਾਵਾਂਗੇ, ਖੰਡ ਨਹੀਂ ਪਾਉਂਦੇ। ਜਵਾਕਾਂ ਦੇ ਦਲੀਏ 'ਚ ਸ਼ੱਕਰ ਪਾ ਦਿਆ ਕਰੋ। ਆਹ ਦੇਖ ਲਓ, ਕਹਿੰਦਾ ਮੈਂ ਗੋਦੀ ਚੜ੍ਹ ਕੇ ਦਲੀਆ ਦੇਖੂੰਗਾ ਬਣਦਾ ਹੁਣ। ਚੁੱਚੀ ਚੁੱਚੀ ਚੁੱਚੀ। ਭੁੱਖ ਲੱਗੀ ਆ ਨਾ, ਤਾਈਓ ਮੰਮਾ ਕੋਲ ਫਿਰਦਾ। ਲਓ ਬਈ ਇਹਦੇ ਵਿੱਚ ਬਈ ਹੁਣ ਆਪਾਂ ਸ਼ੱਕਰ ਵੀ ਪਾ ਲਈ, ਦੋ ਚਮਚੇ ਸ਼ੱਕਰ ਦੇ ਪਾ ਲਈ। ਦੇਸੀ ਘਿਓ ਵੀ ਤੁਸੀਂ ਪਾ ਸਕਦੇ ਹੋ, ਪਰ ਹੁਣ ਗਰਮੀ ਆ, ਗਰਮੀ ਕਰਕੇ ਮੈਂ ਇਹ 'ਚ ਦੇਸੀ ਘਿਓ ਪਾਉਂਦੀ ਨਹੀਂ, ਇਹਦੀਆਂ ਸਬਜ਼ੀਆਂ 'ਚ ਹੀ ਪਾਉਣੀ ਹੁੰਦੀ ਆ, ਠੀਕ ਹੈ। ਇਦਾਂ ਬਣ ਜਾਂਦਾ, ਘਰੇ ਭੁੰਨ ਕੇ ਬਣਾਉਣੇ ਹੁੰਦੇ ਆਪਾਂ।
ਤੇ ਇਹ ਨਾ ਬਈ ਆਪਣੇ ਬੱਚਿਆਂ ਲਈ ਨਾ ਵਧੀਆ ਸੈਰੇਲੈਕ ਆ, ਠੀਕ ਆ। ਤੁਸੀਂ ਵੀ ਆਪਦੇ ਬੱਚਿਆਂ ਨੂੰ ਇਹ ਘਰੇ ਸੈਰੇਲੈਕ ਬਣਾ ਕੇ ਖਵਾ ਸਕਦੇ ਹੋ, ਵਧੀਆ ਚੀਜ਼ ਹੈ ਇਹ। ਦਲੀਆ ਤਾਂ ਬਹੁਤ ਜ਼ਿਆਦਾ ਵਧੀਆ ਹੈਗਾ ਬੱਚਿਆਂ ਲਈ। ਤਾਂ ਮੈਂ ਵੀ ਇਹਨੂੰ ਖਵਾਉਣੀ ਹੁੰਦੀ ਆ ਰੋਜ਼ ਰੋਜ਼ਾਨਾ ਨਾ, ਇੱਕ ਟਾਈਮ ਇਹਨੂੰ ਦਲੀਆ ਖਵਾਉਣੀ ਖਵਾਉਣੀ ਆ। ਇੱਕ ਟਾਈਮ ਫਰੂਟ ਖਵਾਉਣੇ ਆ, ਇੱਕ ਟਾਈਮ ਰੋਟੀ, ਦੋਨੇ ਟਾਈਮ ਰੋਟੀ, ਵਿੱਚ ਦੀ ਕੋਈ ਹੋਰ ਸਨੈਕਸ ਵਗੈਰਾ ਖਵਾ ਦਿੰਦੇ ਆ ਅਤੇ ਦਲੀਆ ਵੀ ਖਵਾਉਣੀ ਓ ਖਵਾਉਣੀ ਆ। ਤੁਸੀਂ ਵੀ ਖਵਾਇਆ ਕਰੋ, ਬੱਚਾ ਵਧੀਆ ਰਹਿੰਦਾ।
ਲੋ ਵੀ, ਦਲੀਆ ਬਣ ਕੇ ਹੋ ਗਿਆ ਆਪਣਾ ਤਿਆਰ। ਘਰ ਦਾ ਜਿਹੜਾ ਭੁੰਨਿਆ ਦਲੀਆ ਹੁੰਦਾ, ਉਹ ਇੱਕ ਕੜਾਹ ਪ੍ਰਸਾਦ ਵਰ- ਵਰਗਾ ਹੀ ਬਣ ਜਾਂਦਾ ਗਾ। ਬਹੁਤ ਹੀ ਸਵਾਦ, ਮੈਂ ਖਾ ਕੇ ਦੇਖਿਆ ਸੀ। ਹੁਣ ਜੁਝਾਰ ਨੂੰ ਖਵਾਵਾਂਗੇ, ਇਹ ਸਾਰਾ ਫਿਨਿਸ਼ ਕਰ ਦੂਗਾ। ਵਧੀਆ ਲੱਗਦਾ ਇਹਨੂੰ। ਤੁਸੀਂ ਵੀ ਜ਼ਰੂਰ ਟਰਾਈ ਕਰਿਓ ਆਪਣੇ ਬੱਚਿਆਂ ਲਈ। ਲਓ ਬਈ, ਸੈਕਿੰਡ ਮੈਚ ਚੱਲ ਰਿਹਾ ਘੁੰਸ ਵਾਲਿਆਂ ਦਾ, ਚੱਲ ਰਿਹਾ ਹੰਡਿਆਏ ਨਾਲ ਆ ਨਾ ਡੈਡੀ? ਹੰਡਿਆਏ ਤੇ ਘੁੰਸ ਵਾਲਿਆਂ ਦਾ। ਘੁੰਸ ਵਾਲਿਆਂ ਦੀ ਬੋਲਿੰਗ ਆ, ਹੰਡਿਆਏ ਵਾਲਿਆਂ ਦੀ ਬੈਟਿੰਗ ਆ। ਦੇਖਦੇ ਆ ਕਿੰਨੇ ਰਨ ਬਣਦੇ ਆ, ਕੀ ਬਣਦਾ।
ਕਿੰਨੇ ਲੈਣੇ ਆ ਡੈਡੀ, ਕਿੰਨੇ ਰਨ ਲੈਣੇ ਆ ਆਪਾਂ ਜਿੱਤਣ ਲਈ? ਬਾਹਠ, ਠੀਕ ਹੈ। ਇਹਨਾਂ ਨੇ ਇਕਾਹਠ ਬਣਾਏ ਹੋਣਗੇ ਨਾ ਫਿਰ। ਹੁਣ ਆਪਣੀ ਬੈਟਿੰਗ ਹੋ ਰਹੀ ਆ।
ਰਿੱਕੀ ਦੀ ਵਾਰੀ ਆ ਗਈ ਕਿਰਾਂ। ਰਿੰਕੂ ਲਿਖਿਆ ਪਿਆ, ਰਿੱਕੀ ਲਿਖਣਾ ਸੀ ਉੱਥੇ।
ਮੁਸ਼ਕਲ ਹੈ।
ਰਿੰਕੂ ਲਿਖਿਆ ਪਿਆ, ਮੈਂ ਕਿਹਾ ਰਿੱਕੀ ਲਿਖਣਾ ਸੀ ਉੱਥੇ।
ਮੁਸ਼ਕਲ ਹੈ ਨਾ।
ਮੁਸ਼ਕਲ ਆ ਡੈਡੀ ਇਹਨਾਂ ਦਾ ਤਾਂ।
ਹੈਂ?
ਹੂੰ ਕਮਲ ਭਵਾਨਾਂ ਦੀ ਛਿੱਕਾ ਛੁੱਕਾ ਮਾਰ ਜੇ।
ਲੋ ਬਈ, ਮੈਚ ਮੂਚ ਤਾਂ ਮੈਨੂੰ ਲੱਗਦਾ ਉਹਨਾਂ ਦਾ ਵਿੱਚ ਹੀ ਰਹਿ ਗਿਆ। ਦੇਖੋ ਸਾਡੇ ਕੰਨੀ ਕਿੰਨਾ ਜ਼ਿਆਦਾ ਮੀਂਹ ਪਿਆ। ਮੈਚ ਤਾਂ ਮੈਨੂੰ ਲੱਗਦਾ ਉਹਨਾਂ ਦੇ ਵਿੱਚ ਹੀ ਰਹਿ ਗਏ ਤੇ ਆਪਾਂ ਤਾਂ ਦਾਲ ਆਪਦੀ ਧਰਤੀ। ਇਦੋਂ ਪਹਿਲਾਂ ਮੌਸਮ ਬਹੁਤ ਖਰਾਬ ਹੋ ਜੇ। ਅੱਜ ਬਣਾਈ ਆਪਾਂ ਮੂੰਗੀ ਮਸਰੀ ਦੀ ਦਾਲ। ਤੇ ਮੀਂਹ ਵਾਹਵਾ ਸੀਗਾ, ਬਹੁਤ ਜ਼ਿਆਦਾ ਸੀ। ਪਾਣੀ ਸਾਡੀ ਗਲੀ ਤੋਂ ਪੂਰਾ ਹੀ ਜਾ ਰਿਹਾ ਹੈਗਾ। ਚਲੋ ਆਪਾਂ ਆਟਾ ਤਾਂ ਹੋ ਗਏ ਟਾਈਮ ਨਾਲ, ਨਹੀਂ ਤਾਂ ਹੋਰ ਮੌਸਮ ਖਰਾਬ ਹੋ ਗਿਆ, ਫਿਰ ਕੰਮ ਖਰਾਬ ਹੋ ਜਾਣਾ, ਕਿਉਂਕਿ ਗੜੇ ਵੀ ਆਏ ਸੀਗੇ। ਕਿੱਥੇ ਕਿੱਥੇ ਮੀਂਹ ਪੈ ਗਿਆ, ਤੁਸੀਂ ਵੀ ਦੱਸਿਓ ਮੈਨੂੰ। ਲਓ ਬਈ, ਲਓ ਵੀ, ਰਾਤ ਮੀਂਹ ਕਣੀ ਬਾਹਲਾ ਸੀ, ਲਾਈਟ ਚਲੀ ਗਈ ਸੀਗੀ। ਫਿਰ ਇਸ ਕਰਕੇ ਆਪਣੇ ਤੋਂ ਜਿਹੜਾ ਵਲੋਗ ਆ ਉਹ ਅੱਗੇ ਨਹੀਂ ਬਣਾ ਸਕੀ ਸੀਗੀ, ਤਾਂ ਕਰਕੇ ਮੈਂ ਹੁਣ ਉਹ ਵਲੋਗ ਪੂਰਾ ਕਰ ਰਹੀ ਹਾਂ। ਅਤੇ ਮੀਂਹ ਤਾਂ ਬਈ ਬਹੁਤ ਜ਼ਿਆਦਾ ਡਿੱਗਿਆ ਕੱਲ੍ਹ, ਬਹੁਤ ਜ਼ਿਆਦਾ। ਅਤੇ ਰਹੀ ਗੱਲ ਜਿਹੜੀ ਕੁੜੀਆਂ ਨਾ, ਇੱਕ ਆਹ ਮੈਂ ਡਿਟੋਕਸ ਵਾਟਰ ਵਾਲੀ ਪਾਈ ਸੀ ਨਾ ਉੱਤੇ ਕਿ ਆਪਦੀ ਸੱਸ ਤੋਂ ਕੰਮ ਕਰਾਉਂਦੇ ਰਹਿੰਦੇ ਆ ਨੌਕਰਾਂ ਵਾਂਗੂ ਅਤੇ ਅਕੇ ਆਪ ਕੁਛ ਕਰਨਾ ਨਹੀਂ ਹੈਗਾ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਤੁਹਾਨੂੰ ਕੀ ਤੁਹਾਨੂੰ ਕੀ ਲੈਣਾ ਦੇਣਾ ਯਾਰ ਬਾਈ। ਸਾਡੀ ਮੰਮੀ ਕੰਮ ਕਰੇ, ਚਾਹੇ ਸਾਡੀ ਮੰਮੀ ਰੈਸਟ ਕਰੇ, ਚਾਹੇ ਮੈਂ ਮੇਰੀ ਮੰਮੀ ਨੂੰ ਸੂਟ ਬਣਾ ਕੇ ਦੇਵਾਂ, ਚਾਹੇ ਨਾ ਬਣਾ ਕੇ ਦੇਵਾਂ, ਤੁਸੀਂ ਕੌਣ ਆ? ਤੁਸੀਂ ਕਰ ਜਿਆ ਕਰੋ ਆ ਕੇ ਸਾਡੇ ਘਰੇ ਕੰਮ, ਇੰਨਾ ਫਿਕਰ ਆ ਜੇ ਤੁਹਾਨੂੰ।
ਤੁਹਾਨੂੰ ਕੀ ਪਤਾ ਕੌਣ ਕੰਮ ਕਰਦਾ? ਹੁਣ ਮੈਂ ਕੈਮਰਾ ਲੈ ਕੇ ਆਪਦੇ ਆਲੇ ਦੁਆਲੇ ਫਿਰਦੀ ਰਿਹਾ ਕਰਾਂਗੀ ਜੀ, ਹੁਣ ਮੈਂ ਝਾੜੂ ਲਾਉਣ ਲੱਗੀ ਹਾਂ, ਹੁਣ ਮੈਂ ਪੋਚਾ ਲਾਉਣ ਲੱਗੀ ਹਾਂ, ਹੁਣ ਮੈਂ ਭਾਂਡੇ ਮਾਂਜਦੀ ਹਾਂ ਜੀ, ਹੁਣ ਮੈਂ ਆਪ ਕੰਮ ਕਰਦੀ ਹਾਂ ਜੀ। ਅੱਜ ਮੈਂ ਇੱਕ ਸਪਸ਼ਟ ਗੱਲ ਕਰ ਦਿੰਦੀ ਹਾਂ ਜੀ, ਸਾਡੀ ਮੰਮੀ ਆਪਦੀ ਮਰਜ਼ੀ ਨਾਲ ਹੀ ਕੰਮ ਕਰਦੇ ਨੇ। ਸਾਡੀ ਮੰਮੀ 'ਤੇ ਕੋਈ ਵੀ ਜ਼ੋਰ ਜ਼ਬਰਦਸਤੀ ਨਹੀਂ ਹੈਗਾ ਵੀ ਉਹ ਕੰਮ ਕਰਨ। ਬਟ ਹੁਣ ਹਫ਼ਤਾ ਹੋ ਗਿਆ ਮੰਮੀ ਦੀ ਤਬੀਅਤ ਨਹੀਂ ਠੀਕ ਰਹਿੰਦੀ। ਮੰਮੀ ਕਹਿੰਦੀ ਵੀ ਮੇਰੇ ਤੋਂ ਹੁਣ ਕੰਮ ਨਹੀਂ ਹੁੰਦਾ। ਅਸੀਂ ਮੰਮੀ ਨੂੰ ਇਹੀ ਕਿਹਾ ਗਾ ਵੀ ਜਿੰਨਾ ਮੰਮੀ ਤੁਹਾਡੇ ਤੋਂ ਹੁੰਦਾ ਤੁਸੀਂ ਓਨਾ ਕਰੋ, ਨਹੀਂ ਤੁਹਾਨੂੰ ਕੰਮ ਕਰਨ ਦੀ ਲੋੜ ਨਹੀਂ ਹੈਗੀ। ਅਤੇ ਮੈਂ ਇੱਥੋਂ ਸ਼ਾਮ ਨੂੰ ਜਲਦੀ ਘਰੇ ਜਾਂਦੀ ਹਾਂ ਇਸ ਕਰਕੇ। ਇਹ ਕੀ ਹੁੰਦਾ ਗਾ? ਨੌਕਰਾਣੀ ਵਾਂਗੂ ਹੱਦ ਆ, ਤੁਸੀਂ ਆਪਦੇ ਘਰੇ ਰੋਟੀ ਪਾਣੀ ਨਹੀਂ ਬਣਾਉਂਦੀਆਂ ਹੈਗੀਆਂ, ਤੁਸੀਂ ਨੌਕਰਾਣੀ ਹੋ ਘਰੇ। ਕੋਈ ਵੀ ਹੈ, ਚਾਹੇ ਮੈਂ ਕਿਹੜੀ ਹਾਂ, ਬੰਦਾ ਜੱਜ ਲੱਗਿਆ ਹੋਵੇ ਬਈ ਰਸੋਈ 'ਚ ਜਿੰਨਾ ਟਾਈਮ ਔਰਤ ਆਪਦੀ ਰਸੋਈ 'ਚ ਜਾਂਦੀ ਨਹੀਂ ਹੈਗੀ, ਮੈਨੂੰ ਲੱਗਦਾ ਹੁੰਦਾ ਵੀ ਆਪਦੇ ਘਰ ਨੂੰ ਹੀ ਭਾਗ ਨਹੀਂ ਲੱਗਦਾ। ਉਹੀ ਮਾੜੀਆਂ ਜਿਹੀਆਂ ਨਾ ਗੱਲਾਂ ਸੋਚ ਸਮਝ ਕੇ ਕਰਿਆ ਕਰੋ ਬਈ, ਸੋ ਕਹਿਣ ਵਾਲੀਆਂ ਗੱਲਾਂ ਕਰਿਆ ਕਰੋ, ਸਿੱਧੀ ਜਿਹੀ ਗੱਲ। ਸਾਡੀ ਮੰਮੀ ਨੇ ਵੀ ਰਿਪਲਾਈ ਕੀਤਾ ਗਾ ਤਾਈ। ਹੁਣ ਉਹਨਾਂ ਤੋਂ ਨਹੀਂ ਹੁੰਦਾ, ਹੁਣ ਉਹਨਾਂ ਨੇ ਕਹਿ ਤਾ ਵੀ ਪੁੱਤ ਕੰਮ ਕਰਿਆ ਕਰੋ। ਆਪਾਂ ਕਰਦੇ ਹਾਂ ਹੁਣ। ਮੈਂ ਖੁਸ਼ ਹੋ ਕੇ ਕਰਦੀ ਹਾਂ, ਮੇਰੇ ਲਈ ਕੰਮ ਕੋਈ ਬਾਹਲੀ ਵੱਡੀ ਗੱਲ ਨਹੀਂ ਘਰ ਦਾ ਕੰਮ। ਆਹ ਆਹ ਹੁਣ ਜੇ ਆਹ ਗੱਲ 'ਤੇ ਵੀ ਅੱਧੇ ਅੱਧਿਆਂ ਨੇ ਮੈਨੂੰ ਪਤਾ ਐ ਕਹਿਣਾ ਫੁਕਰੀ ਮਾਰਦੀ ਆ। ਫੁਕਰੀ ਨਹੀਂ ਮਾਰਦੀ ਜੀ, ਤੁਸੀਂ ਸਾਡੇ ਘਰੇ ਆਓ, ਦੇਖ ਲਿਓ, ਤੁਹਾਨੂੰ ਪਤਾ ਲੱਗ ਜੂਗਾ, ਠੀਕ ਹੈ, ਵੀ ਮੈਂ ਕਿਵੇਂ ਕੰਮ ਕਰਦੀ ਹਾਂ, ਕਿੰਨੇ ਕੁ ਟਾਈਮ 'ਚ ਮੈਂ ਕੰਮ ਕਰ ਲੈਂਦੀ ਹਾਂ। ਮੈਂ ਸਵੇਰੇ ਵੀ ਕੰਮ ਕਰਦੀ ਹਾਂ, ਮੈਂ ਸ਼ਾਮ ਨੂੰ ਵੀ ਕੰਮ ਕਰਦੀ ਹਾਂ ਅਤੇ ਮੈਂ ਆ ਕੇ ਵੀ ਕੰਮ ਕਰਦੀ ਹਾਂ ਬੁਟੀਕ 'ਤੇ। ਅਤੇ ਜਿਹਨੂੰ ਲੱਗਦਾ ਮੈਂ ਫੁਕਰੀ ਹਾਂ, ਹਾਂ ਮੈਂ ਹੈਗੀ ਹਾਂ, ਠੀਕ ਆ, ਫਿਰ ਕੀ ਕਰਨਾ ਦੱਸੋ, ਕੀ ਕਰ ਲੂੰਗੇ ਫਿਰ? ਮੈਂ ਹੈਗੀ ਹਾਂ ਫੁਕਰੀ, ਮੈਂ ਫੁਕਰੀ ਮਾਰੂੰਗੀ। ਫੁਕਰੀ ਵੀ ਕੋਈ ਮਾਰ ਸਕਦਾ, ਤੁਸੀਂ ਨਹੀਂ ਮਾਰ ਲੂੰਗੇ ਫੁਕਰੀ, ਮੈਂ ਤਾਂ ਮਾਰੂੰਗੀ। ਜਿਹੜੇ ਕਹਿੰਦੇ ਪਹਿਲਾਂ ਸਿਰ 'ਤੇ ਲੈ ਕੇ ਵੀਡੀਓ ਬਣਾਉਂਦੀ, ਸਿਰ 'ਤੇ ਚੁੰਨੀ ਲੈ ਕੇ, ਮੈਂ ਬੋਲੀਆਂ ਪਾਉਂਦੀ ਹੁੰਦੀ ਸੀ ਨਾ ਸੱਭਿਆਚਾਰ ਚੈਨਲ 'ਤੇ, ਉਹਦੀਆਂ ਨੇ ਇੰਸਟਰਕਸ਼ਨ ਹੁੰਦੀਆਂ ਸੀਗੀਆਂ ਵੀ ਸਿਰ 'ਤੇ ਚੁੰਨੀ ਲੈ ਕੇ ਹੀ ਵੀਡੀਓ ਬਣਾਉਣੀ ਆ। ਜਿਵੇਂ ਜੇ ਕਿਸੇ ਨੂੰ ਪ੍ਰਮੋਸ਼ਨ ਵਾਲੇ ਸੌਂਗ ਆਉਂਦੇ ਹੁੰਦੇ, ਉਹ 'ਤੇ ਲਿਖਿਆ ਹੁੰਦਾ ਸੂਟ ਪਾ ਕੇ ਹੀ ਵੀਡੀਓ ਬਣਾਉਣੀ ਆ, ਪਰਾਂਦਾ ਪਾ ਕੇ ਵੀਡੀਓ ਬਣਾਉਣੀ ਆ। ਉਹ ਉਹ ਮੇਰੀ ਕਲਚਰ ਐਕਟੀਵਿਟੀ ਸੀ। ਗਿੱਧੇ ਦੇ ਵਿੱਚ ਕੋਈ ਵੀ ਗਿੱਧੇ ਦੀ ਐਕਟੀਵਿਟੀ ਹੁੰਦੀ ਆ, ਉੱਥੇ ਆਪਾਂ ਸਿਰ 'ਤੇ ਚੁੰਨੀ ਲੈ ਕੇ ਗਿੱਧੇ 'ਚ ਪਰਫੋਰਮੈਂਸ ਦਿੰਦੇ ਹਾਂ ਆਪਦੀ, ਵੈਸੇ ਤਾਂ ਦਿੰਦੇ ਨਹੀਂ ਹੈਗੇ। ਗੁਰਦੁਆਰਾ ਸਾਹਿਬ ਆਪਾਂ ਸਿਰ 'ਤੇ ਚੁੰਨੀ ਲਏ ਤੋਂ ਬਿਨਾਂ ਨਹੀਂ ਜਾ ਸਕਦੇ, ਪਰ ਘਰੇ ਤਾਂ ਆਪਾਂ ਨੰਗੇ ਸਿਰ ਹੁੰਦੇ ਹਾਂ। ਹੱਦ ਹੋ ਗਈ। ਮੈਂ ਕਦੇ ਇਹੋ ਜਿਹਾ ਕੱਪੜਾ ਤਾਂ ਨਹੀਂ ਪਾਇਆ ਵੀ ਲੋਕਾਂ ਨੂੰ ਸ਼ਰਮਿੰਦਾ ਹੋਣਾ ਪਵੇ। ਮੇਰੀ ਕੋਈ ਇਹ ਕੰਟੈਂਟ ਨਹੀਂ ਹੁੰਦਾ ਮੇਰਾ ਕਦੇ ਵੀ ਵੀ ਜਵਾਕ ਵੀ ਨਾ ਦੇਖ ਸਕਣ ਮੇਰੀ ਵੀਡੀਓ। ਮੇਰੀ ਵੀਡੀਓ ਛੋਟੇ ਜਵਾਕ ਵੀ ਦੇਖ ਸਕਦੇ ਆ। ਮੈਂ ਕਿਸੇ ਨੂੰ ਕਦੇ ਭੜਕਾਇਆ ਨਹੀਂ ਹੈਗਾ।
ਉਹੀ ਮੈਂ ਕਹਿੰਦੀ ਹਾਂ ਬਈ ਤੁਹਾਨੂੰ ਨਹੀਂ ਚੰਗਾ ਲੱਗਦਾ ਨਾ ਦੇਖੋ, ਸਮਾਂ ਦੀ ਕਮੈਂਟ ਕਰਦੇ ਹੋ ਫਿਰ ਵੀ ਤਾਂ ਮੈਂ ਤੁਹਾਨੂੰ ਬਲੌਕ ਹੀ ਕਰਦੀ ਹਾਂ YouTube ਤੋਂ, ਮੁੜ ਕੇ ਤੁਹਾਡੇ ਸਾਹਮਣੇ ਮੇਰਾ ਬਲੌਗ ਹੀ ਨਹੀਂ ਆਉਂਦਾ। ਖੁਸ਼ ਰਹੋ, ਆਬਾਦ ਰਹੋ। ਐਵੇਂ ਮਾੜਾ ਸੋਚ ਸਮਝ ਕੇ ਬੋਲਿਆ ਕਰੋ। ਅਤੇ ਬਈ ਮੈਂ ਆਪਦੀ ਆਡੀਅੰਸ ਨੂੰ ਕਹਿਣਾ ਚਾਹੁੰਦੀ ਹਾਂ, ਜ਼ਰੂਰ ਇਹੋ ਜਿਹੇ ਲੋਕਾਂ ਨੂੰ ਮਾੜਾ ਜਿਹਾ ਰਿਪਲਾਈ ਦਿਓ ਜੇ ਕਿਸੇ ਨੇ ਕਿਹਾ, ਜ਼ਰੂਰ, ਜਿਹੜੇ ਮੈਨੂੰ ਜਾਣਦੇ ਆ। ਇਹ ਅੱਜ ਦਾ ਵਲੋਗ ਸੀਗਾ ਅਤੇ ਮਿਲਦੇ ਹਾਂ ਆਪਾਂ ਕੱਲ੍ਹ ਨੂੰ ਨੈਕਸਟ ਵਲੋਗ ਦੇ ਵਿੱਚ ਨੈਕਸਟ ਕੰਟੈਂਟ ਦੇ ਨਾਲ, ਠੀਕ ਹੈ। ਤਦ ਲਈ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਿਆ। Bye bye.